ਸ਼ਲੋਕ ਮਹੱਲਾ ਤੀਜਾ। ਬਾਬੀਹਾ ਨਾ ਬਿਲਲਾਇ ਨਾ ਤਰਸਾਇ ਏਹ ਮਨ ਖਸਮ ਕਾ ਹੁਕਮ ਮੰਨਿ।
ਬਬੀਹੇ ਨੂੰ ਕਿਹਾ, ਮਨ ਨੂੰ ਕਿਹਾ, ਮਨ ਬਬੀਹਾ, ਤੂੰ ਮਾਇਆ ਦੇ ਪਦਾਰਥਾਂ ਵਾਸਤੇ ਚੀਕ ਪੁਕਾਰ ਨਾ ਕਰ ਵੀ ਆਹ ਨਹੀਂ ਮਿਲਿਆ ਮੈਨੂੰ, ਆਹ ਮਿਲ ਜਵੇ, ਉਹ ਮਿਲ ਜਵੇ। ਵਿਰਲਾਪ ਨਾ ਕਰ ਮਾਇਆ ਦੀਆਂ ਪ੍ਰਾਪਤੀਆਂ ਵਾਸਤੇ। ਨਾ ਤਰਸਾਏ, ਬੁੱਧੀ ਨੂੰ ਨਾ ਤਰਸ ਵੀ ਆਹ ਲਿਆ ਕੇ ਦੇ ਮੈਨੂੰ, ਉਹ ਲਿਆ ਕੇ ਦੇ। ਇਹ ਮਨ ਖਸਮ ਕਾ ਹੁਕਮ ਮੰਨ, ਤੂੰ ਖਸਮ ਦਾ ਹੁਕਮ ਭਾਣਾ ਮੰਨ ਲੈ, ਜਾਂ ਜਿਹੜੀ ਤੈਨੂੰ ਲੋੜ ਹੈ ਉਹ ਚੀਜ਼ ਤੈਨੂੰ ਆਪੇ ਮਿਲ ਜਾਣੀ ਹੈ। ਆਪਾਂ ਨੂੰ ਨਹੀਂ ਪਤਾ ਇਹ ਸਭ ਵਿਖਿਆ ਹੈ, ਇਹ ਮਾਇਆ ਸਭ ਵਿਖਿਆ ਹੈ, ਜ਼ਹਿਰ ਖਾ ਲੈਂਗੇ ਆਪਾਂ। ਹੁਕਮ ਮੰਨ ਜਿਹੜਾ ਉਹ ਦਊਗਾ ਉਹ ਅੰਮ੍ਰਿਤ ਹੋਊ, ਜਿਹੜਾ ਆਪਾਂ ਖਾਵਾਂਗੇ ਉਹ ਵਿਖ ਹੋਊ। ਆਪਣੀ ਬਿਮਾਰੀ ਵਧ ਜੂ ਉਹਦੇ ਨਾਲ, ਵਿਖ ਦਾ ਮਤਲਬ ਇਹ ਹੈ ਹੰਕਾਰ ਵਧ ਜੂਗਾ ਜੇ ਆਪਾਂ ਆਪਣੀ ਮਰਜ਼ੀ ਨਾਲ ਕੋਈ ਮਾਇਆ ਦੀ ਚੀਜ਼ ਪ੍ਰਾਪਤੀ ਕਰਾਂਗੇ ਨਾ, ਉਹਦੇ ਨਾਲ ਹੁਕਮ, ਉਹਦੇ ਨਾਲ ਵਿਕਾਰ ਵਧ ਜਾਣ ਦੀ ਖਤਰਾ ਹੈ ਵਿਕਾਰਾਂ ਦਾ। ਇਸ ਕਰਕੇ ਭਾਣੇ ਆਪਣੇ ਹੁਕਮ ਜੋ ਦਊ ਉਹਦੇ ਨਾਲ ਕੋਈ ਵਿਕਾਰ ਨਹੀਂ ਵਧਦਾ। ਹਾਂਜੀ।
ਨਾਨਕ ਹੁਕਮੀ ਮੰਨਿਐ ਤਿਖ ਉਤਰੈ ਚੜੈ ਚਵਗਲ ਵੰਨ।
ਹਾਂ, ਜੇ ਹੁਕਮ ਮੰਨ ਕੇ ਮਾਇਆ ਗ੍ਰਹਿਣ ਕਰੀਏ, ਜੋ ਹੁਕਮ ਨਾਲ ਮਿਲਦੀ ਹੈ ਉਹੀ ਗ੍ਰਹਿਣ ਕਰੀਏ, ਉਹਦੇ ਤੇ ਹੀ ਨਿਰਭਰ ਰਹੀਏ ਖੁਸ਼ੀ ਖੁਸ਼ੀ, ਫੇਰ ਤੇ ਉਤਰ ਜਾਂਦੀ ਹੈ, ਫਿਰ ਤ੍ਰਿਸ਼ਨਾ ਰਹਿੰਦੀ ਹੋਈ ਨਹੀਂ। ਚੜ੍ਹੈ ਚਬੱਗਣ ਬੰਨ, ਪਰ ਹੋਰ ਕੀ ਹੁੰਦਾ? ਦਿਨ ਦੂਣਾ ਰਾਤ ਚੌਗਣਾ, ਬੁੱਧੀ ਦਾ ਰੂਪ ਨਿਖਰਦਾ। ਮਨ ਬੁੱਧੀ ਦਾ ਰੂਪ ਵਰਨ ਚੜ੍ਹਦਾ, ਜੋਤ ਵੱਧਦੀ ਹੈ। ਜੇ ਕਾਲਾ ਹੁੰਦਾ ਤਾਂ ਇਹਦਾ ਵੰਨ ਘਟਦਾ, ਜੇ ਸਫੇਦ ਹੁੰਦਾ ਇਹਦਾ ਵੰਨ ਨਿਖਰਦਾ, ਵੱਧਦਾ।